ਮਹੀਨੇ ਤਿਆਰੀ ਅੱਜ ਦਾ ਹੈ।
ਜੀ ਜੀ ਹਾਂਜੀ।
ਜਿੰਨੇ ਪਰਿਵਾਰ ਜਾਂਦੇ ਨੇ, ਖਾਣ ਪੀਣ ਦਾ, ਬੱਚੇ ਜ਼ਿਆਦੇ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਸਾਰਾ ਆਪਾਂ ਦਿੱਤਾ ਹੋਇਆ।
ਜੀ। ਕੋਈ ਬੇਫਿਕਰ ਹੋ ਬੇਫਿਕਰ।
ਡੀਐਫਐਸਸੀ ਨੂੰ ਹੁਕਮ ਹੈ, ਡੀਸੀ ਮੈਡਮ ਵੱਲੋਂ, ਉੱਤੋਂ ਵੀ ਸਰਕਾਰ ਵੱਲੋਂ ਵੀ।
ਹਾਂਜੀ ਹਾਂਜੀ। ਸਰ ਪਤਾ ਜੀ।
ਰਾਤੋਂ ਰਾਤ ਮੈਨੂੰ ਸਾਰਾ ਸਮਾਨ ਉੱਥੇ ਚਾਹੀਦਾ ਜਿੱਥੇ ਆਪਣੇ ਉਹ, ਠੀਕ ਹੈ?
ਹੋ ਜਾਏਗਾ ਸਰ, ਹੋ ਜਾਏਗਾ।
ਲੱਗੋ ਤੁਸੀਂ, ਇੱਥੇ ਨਾ ਖੜੋ, ਚਾਹੇ ਆਪਦਾ ਫੋਨ ਕਰਕੇ ਥੱਲੋਂ ਹੋਰ ਨੂੰ ਕਰ ਲਓ, ਕੰਟਰੈਕਟਰ ਨੂੰ ਕਹਿ ਕੇ ਆਪਦਾ ਸਾਰਾ ਸਮਾਨ ਲਵਾ ਲਓ।
ਕਿੱਥੇ ਸਰ ਭੇਜਣਾ ਦੱਸੋ ਜੀ।
ਆਪਾਂ ਸਕੂਲ ਕਰ ਰਹੇ ਹਾਂ, ਕਿੱਥੇ ਕਰ ਰਹੇ ਹਾਂ ਸੈਂਟਰ ਕਿੱਥੇ ਬਣਾ ਰਹੇ
ਸਰ ਮੰਡੀ ਮੰਡੀ
ਦਾਣਾ ਮੰਡੀ ਕਰ ਮਾਰਕੀਟ ਕਮੇਟੀ ਦਾਣਾ ਮੰਡੀ, ਉਹ ਸੇਫ ਰਹੇਗਾ ਉੱਥੇ, ਪੰਜ ਛੇ ਦਿਨ ਨਿਕਲ ਸਕਦੇ ਆ।
ਹਾਂ? ਦਾਣਾ ਮੰਡੀ ਨਾ, ਦਾਣਾ ਮੰਡੀ
ਦਾਣਾ ਮੰਡੀ ਸ਼ਹਿਰ ਵਾਲੀ ਜੀ?
ਕੈਂਟ ਕੈਂਟ ਕੈਂਟ
ਕੈਂਟ ਵਾਲੀ।
ਕੈਂਟ ਵਾਲੀ, ਕੈਂਟ ਵਾਲੀ, ਕੈਂਟ
ਵਾਲੀ,
ਕੈਂਟ, ਠੀਕ ਹੈ।
ਵਾਲੀ।
ਕਰਾਓ ਉੱਥੇ, ਮਾਰੋ ਫੋਨ, ਉੱਥੇ ਰਾਸ਼ਨ ਸਾਰਾ ਚਾਹੀਦਾ।
ਠੀਕ।
ਫੈਮਿਲੀਜ਼ ਪਹੁੰਚਣ ਤੋਂ ਪਹਿਲਾਂ ਸਮਾਨ ਚਾਹੀਦਾ ਉੱਥੇ।
ਮੰਡੀ ਚੋਂ ਕੌਣ ਹੈ? ਡੀਐਮਓ ਕੋਲ ਦਾ ਹੈ ਕੋਈ?
ਮਾਰਕੀਟ ਕਮੇਟੀ ਵਾਲੇ ਆਓ ਜੀ।
ਸੈਕਟਰੀ ਮਾਰਕੀਟ ਕਮੇਟੀ ਕਿੱਥੇ ਹੈ? ਹਾਂਜੀ, ਪਾਣੀ ਦਾ ਪ੍ਰਬੰਧ ਕੀ ਹੈ ਤੁਹਾਡਾ?
ਸਰ, ਉੱਥੇ ਟੈਂਕਰ ਲਾ ਦਿੰਦੇ ਜੀ ਆਪਾਂ।
ਕਿੱਥੇ ਟੈਂਕਰ? ਦੋ ਦੋ ਟੈਂਕਰ ਨਾਲ ਉੱਥੇ, ਐਵੇਂ ਨਹੀਂ ਵੀ ਟੈਂਕਰ ਤੋਂ ਬੰਦੇ ਚੁੱਭੀ ਲਾ ਲਾ ਕਰ ਰਹੇ ਨੇ।
ਮੰਡੀ ਦੇ ਦੋ ਲਾ ਦਿੰਦੇ।
ਟੈਂਕਰ ਨਾਲ ਜਿਹੜਾ ਤੁਹਾਡਾ ਆਪਣੇ ਹੁੰਦਾ ਹੈ ਪਾਣੀ ਦੀ ਭਰਨ ਵਾਲੀ, ਨਾਲ ਗਲਾਸ, ਠੀਕ ਹੈ?
ਬੀਡੀਪੀਓ ਨੂੰ ਕਰੋ ਉੱਥੇ। ਠੀਕ ਹੈ ਸਰ।
ਮੈਨੂੰ ਉੱਥੇ ਅੱਧੇ ਘੰਟੇ ਤੁਹਾਡੇ ਦੋ ਟੈਂਕਰ ਚਾਹੀਦੇ ਨੇ, ਇੱਕ ਸੇਵਾਦਾਰ ਰੈਗੂਲਰ। ਪਾਣੀ ਦਾ ਕਿਉਂ? ਕੋਈ ਬੱਚਾ ਬਿਮਾਰ ਠਮਾਰ ਹੁੰਦਾ, ਕੋਈ ਪਰਿਵਾਰ ਬਿਮਾਰ ਠਮਾਰ ਹੁੰਦਾ, ਉਹ ਪਾਣੀ ਦਾ ਗਲਾਸ ਧੋ ਤੋਂ ਨਾਲ ਨਾਲ, ਇਹ ਸੇਵਾ ਦਾ ਸਮਾਂ ਹੁੰਦਾ, ਠੀਕ ਹੈ? ਇੱਥੇ ਨਹੀਂ ਆਪਾਂ ਕੋਈ ਕੁਤਾਹੀ ਵਰਤਣੀ। ਮੈਨੂੰ ਦੋ ਟੈਂਕਰ ਚਾਹੀਦੇ ਨੇ, ਨਾਲ ਤੁਹਾਡੇ ਸੇਵਾਦਾਰ, ਸਾਫ ਸਫਾਈ ਕਰਕੇ ਪਾਣੀ ਦੀ ਨਿਰਵਿਘਨ ਸਪਲਾਈ ਚਾਹੀਦੀ, ਠੀਕ ਹੈ? ਲਾ ਦਿਓ, ਚਾਰ ਲਾ ਦਿਓ, ਦੋ ਆਉਣ, ਦੋ ਜਾਣ।
ਭਰਤੀ ਗਰਾਊਂਡ ਦੇ ਵਿੱਚ ਉੱਥੋਂ ਲੈ ਜਾਈਏ ਟੈਂਕਰ ਦੋ।
ਹਾਂ ਹਾਂ, ਹੋ ਗਈ, ਅੱਜ ਖਤਮ ਹੋ ਗਈ, ਪੱਚੀ ਅੱਜ। ਭਰਤੀ ਗਰਾਊਂਡ ਤੋਂ ਸਿੱਧੇ ਤੁਸੀਂ ਕੈਂਟ ਲਵਾਓ ਜੀ ਇਮੀਡੀਏਟਲੀ।
ਸਮਾਨ ਪਹੁੰਚਾ ਦਿਓ ਆਪਦਾ ਉੱਥੇ ਬੀਡੀਪੀਓ ਆਫਿਸ, ਜੋ ਮੈਂ ਬੱਚੇ ਸਮਾਨ ਵਾਟਰ ਵਾਟਰ
ਮੈਂ ਕਹਿੰਦਾ ਵੀਡੀਓ ਨੇ ਆਪਣੇ,
ਹਾਂ, ਤਕਰੀਬਨ ਸਾਰਾ ਪਿੰਡ ਹੀ ਹੈ ਨਾਲ ਨਾਲ।
ਸਰ, ਜਿਹੜੇ ਬਾਹਰ ਆ ਰੋਡ ਤੋਂ ਨਾ ਪੱਚੀ ਤੋਂ ਤੀਹ ਤੱਕ, ਉਹਨਾਂ ਨੂੰ ਤਾਂ ਆਪਾਂ ਨੇ ਆਪਣੇ,
ਹਾਂ, ਹਾਂ, ਤਕਰੀਬਨ ਸਾਰਾ ਪਿੰਡ ਹੀ ਹੈ ਨਾਲ ਨਾਲ।
ਸਰ, ਜਿਹੜੇ ਬਾਹਰ ਆ ਰੋਡ ਤੋਂ ਨਾ ਪੱਚੀ ਤੋਂ ਤੀਹ ਤੱਕ, ਉਹਨਾਂ ਨੂੰ ਤਾਂ ਆਪਾਂ ਕਰਾ
ਹਾਂ।
ਵੀਰੇ ਮਾੜਾ ਜਿਹਾ।
ਸਰਪੰਚ ਸਾਹਿਬ, ਮੇਰੀ ਬੇਨਤੀ ਸੁਣੋ, ਮੈਂ ਅੱਗੇ ਵੀ ਤੁਹਾਨੂੰ ਐਡਵਾਈਸ ਕਰਕੇ ਗਿਆ, ਜਿਹੜੀ ਆਹ ਵਾਲੀ ਸੜਕ ਹੈ ਨਾ, ਇਹਦੇ ਉੱਤੋਂ ਦੀ ਪਾਣੀ ਲੰਘ ਰਿਹਾ ਹੈ।
ਹਾਂ।
ਜੇ ਇਹਦੇ ਚ ਰਾਤ ਨੂੰ ਪਾੜ ਪੈ ਗਿਆ ਤਾਂ ਆਪਾਂ ਨਿਕਲਣਾ ਕਿਵੇਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ
ਇਹ ਤਾਂ
ਹੈ?
ਨਹੀਂ।
ਨੀਵੀਂ ਗੱਡੀ ਹੈ ਹੁਣ,
ਅੱਛਾ।
ਠੀਕ ਹੈ, ਤੇ ਮਤਲਬ ਸਵੇਰ ਦਾ ਦੇਖੋ, ਮੈਂ ਤੀਜਾ ਗੇੜਾ ਹੋ ਗਿਆ ਮੈਨੂੰ ਅੱਜ।
ਆਹ ਨੀਵੀਂ ਗੱਡੀ ਆਈ ਹੈ, ਉਹ ਬੜੀ ਔਖੀ ਆਈ ਹੈ ਹੁਣ, ਮਤਲਬ ਇਹ ਤਾਂ ਵਿੱਚੋਂ ਨਿਕਲ ਜਾਣਾ।
ਤੁਸੀਂ ਆਪ ਦੇਖੋ, ਪਿੱਛੇ ਪਾਣੀ ਦਾ ਲੈਵਲ ਬਰਾਬਰ ਹੋ ਰਿਹਾ।
ਹੂੰ।
ਸਰ, ਮੈਂ ਦੱਸਦਾ ਕੀ ਨਾਮ ਹੈ ਸਰਪੰਚ ਸਾਹਿਬ ਤੁਹਾਡਾ?
ਅੱਗੇ
ਗੁਰਾਂ ਐਵੇਂ ਹੈ, ਚਲੋ ਤੇਈ ਵਾਲੇ ਹਾਲਾਤ ਰੱਖ ਦਿੰਦੇ ਨੇ, ਤੇਈ ਵੀ ਪਹਿਲੀ ਵਾਰੀ ਆਇਆ ਸੀ, ਉਦੋਂ ਪਹਿਲਾਂ ਵੀ ਹੈ।
ਫੜ ਲਓ। ਹਾਂਜੀ ਹਾਂਜੀ।
ਇਹਦਾ ਜਿੰਨਾ ਚੱਲ ਰਿਹਾ ਹੈ, ਚੌਵੀ ਸਤੰਬਰ ਤੱਕ ਆਪਣਾ ਚੱਲਣਾ ਹੈ, ਤੇ ਲਾ ਲਓ ਅਗਲੇ ਪੰਜ ਦਿਨ ਨਾ ਲਗਾਤਾਰ ਬਾਰਿਸ਼ਾਂ ਨੇ।
ਹਾਂਜੀ ਹਾਂਜੀ। ਅੱਛਾ ਜੀ।
ਆਪਾਂ ਐਵੇਂ ਨਾ ਕਰੀਏ ਵੀ ਤੇਈ ਵਾਲਾ ਸੋਚ ਕੇ ਚੱਲੀਏ। ਦੋ ਲੱਖ ਅੱਜ ਡੇਢ ਲੱਖ ਤੋਂ ਸਿੱਧਾ ਦੋ ਲੱਖ ਆ ਗਿਆ, ਪੰਜਾਹ ਹਜ਼ਾਰ ਕੱਲ ਕੀ ਵਧਣਾ।
ਅੱਛਾ ਜੀ।
ਆਪਾਂ ਉਹ ਜਿਹੜੇ ਚੌਵੀ ਪੱਚੀ ਘਰ ਨੇ, ਉਹਨਾਂ ਨੂੰ ਤਾਂ ਆਪਾਂ ਨਾ ਕਰਕੇ ਆਪ ਹੀ ਦੇਖ ਕੇ ਉਹਨਾਂ ਨੂੰ ਤਾਂ ਇੱਥੇ ਕਰੀਏ ਸਾਰਾ, ਮਤਲਬ ਬੰਦੋਬਸਤ ਹੀ ਸਰਕਾਰ ਨੇ ਜਾਂ ਸਾਡਾ ਸਾਰਾ ਪ੍ਰਸ਼ਾਸਨ ਹੀ ਜਾਂ ਸਰਕਾਰ ਦੀ ਉੱਤੋਂ ਹਦਾਇਤਾਂ ਜੋ ਨੇ, ਉਹ ਲੱਗੀ ਤਾਂ ਸੀ ਵੀ ਇਹੋ ਜਿਹਾ ਦਿਨ ਆਊਗਾ ਤਾਂ ਆਪਾਂ ਐਵੇਂ ਦੀ ਚੀਜ਼ ਕਰਾਂਗੇ।
ਠੀਕ ਹੈ।
ਐਸਡੀਐਮ ਸਾਹਿਬ ਇੱਥੇ ਖੜੇ ਨੇ, ਆਪਣੇ ਐਸਐਸਪੀ ਸਾਹਿਬ ਆ ਕੇ ਗਏ ਨੇ, ਡੀਸੀ ਮੈਡਮ ਉਹ ਕਰ ਰਹੇ ਨੇ, ਆਪਾਂ ਉਹਨਾਂ ਨੂੰ ਤਾਂ ਇੱਥੇ ਕਰਦੇ। ਕੱਲ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਸਾਰੀ ਗੱਲ ਇਹ ਆ ਜਾਣੀ ਹੈ ਵੀ ਜੀ ਹਾਂਜੀ ਅਸੀਂ ਤਾਂ ਕਿਹਾ ਸੀ, ਕੋਈ ਮੰਨਿਆ ਨਹੀਂ। ਫਿਰ ਕੋਈ ਤੁਹਾਡੇ ਵੱਲੋਂ ਦੁਵਿਧਾ ਹੈ ਤਾਂ ਦੱਸੋ।
ਫਿਲਹਾਲ ਨਾ ਸਮਾਨ ਸਮੂਨ ਦੀ ਟੈਨਸ਼ਨ ਨਾ ਲਓ, ਜਾਨ ਬਾਰੇ ਸੋਚੀਏ ਆਪਾਂ।
ਥੋੜੀ ਉੱਤਰੇ ਕਰ ਲਓ ਜੀ ਛਤਰੀ ਨਾ, ਉੱਤੇ ਕਰ ਲਈ ਛਤਰੀ।
ਠੀਕ ਹੈ ਸਰ।
ਦੱਸੋ ਯਾਰ, ਇਕੱਠੇ ਇਕੱਠੇ ਕਰੋ ਕੋਈ ਇੱਕ ਪਹਿਲਾਂ ਪਹਿਲਾਂ ਤਾਂ ਪਹਿਲਾਂ ਤਾਂ
ਠੀਕ ਹੈ।
ਸਲਾਹ ਕਰੋ
ਇਹ ਨਾ ਸਮਝੋ ਵੀ ਅਸੀਂ ਪ੍ਰਸ਼ਾਸਨ ਚੋਂ ਆਏ ਹਾਂ ਜਾਂ ਮਤਲਬ ਪੁਲਿਸ ਖੜੀ ਆ, ਆਪਾਂ ਪਰਿਵਾਰ ਆ ਇੱਕ ਆਪਣਾ, ਕੋਈ ਉਹ ਨਹੀਂ ਹੈਗਾ। ਤੁਸੀਂ ਆਪ ਹਾਂ ਮੁਸੀਬਤ ਆ, ਅਸੀਂ ਤੁਹਾਡੇ ਨਾਲ ਖੜੇ ਹਾਂ। ਜੇ ਤੁਸੀਂ ਇੱਥੇ ਹੋ ਤਾਂ ਇੱਥੇ ਅਸੀਂ ਰਹਿ ਜਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਪਰ ਮੈਨੂੰ ਇਹ ਖੁੱਲ੍ਹ ਕੇ ਦੱਸੋ, ਐਵੇਂ ਨਾ ਕਰਿਓ ਵੀ ਐਵੇਂ ਨਾ ਕਰਿਓ, ਜੋ ਦਿਮਾਗ 'ਚ ਹੈ ਉਹ ਹੁਣੇ ਗੱਲ ਕਰ ਲਓ। ਤੁਸੀਂ ਇੱਥੇ ਕਰ
ਨਾ ਜਿਵੇਂ ਮੈਂ ਤੁਹਾਨੂੰ ਸ਼ਾਮੀ ਦੱਸ ਕੇ ਗਿਆ, ਇਹ ਰੋਡ ਤੇ ਕਟਾ ਪੈ ਰਿਹਾ।
ਸਰ ਤੇਈ ਤੇਈ ਚ ਜਦੋਂ ਪਾਣੀ ਆਇਆ ਨਾ, ਜਦੋਂ ਸਾਰਾ ਰੋਡ ਟੁੱਟ ਗਿਆ, ਫਿਰ ਬੱਚੇ ਸਾਡੇ ਵੀ ਘਰ ਸੀ, ਘਰ ਬਾਹਰ ਤੇ ਬੋਟ ਤੇ ਗਏ ਨੇ ਸਾਰੇ ਬੱਚੇ, ਰੋਂਦੇ ਗਏ ਨੇ, ਕਹਿੰਦੇ ਪਾਣੀ ਇੰਨਾ ਆ ਗਿਆ।
ਤੁਹਾਨੂੰ ਦੱਸਦਾ, ਘਰ ਛੱਡਣਾ ਬਹੁਤ ਔਖਾ ਹੈ, ਮੈਨੂੰ ਪਤਾ ਹੈ। ਆਪਾਂ ਨੂੰ ਇਹ ਵੀ ਹੈ ਵੀ ਪਿੱਛੇ ਆਪਣਾ ਸਾਰਾ ਸਮਾਨ ਪਿਆ, ਵਿੱਚ ਐਕਸ ਵਾਈ ਜ਼ੈਡ ਹੈ, ਕੋਈ ਕੰਧ ਨਾ ਟੁੱਟ ਜੇ, ਘਰ ਹੋ ਜੇ, ਉਹ ਕੋਈ ਦਿੱਕਤ ਨਹੀਂ। ਪਰ ਉਹ ਜਦੋਂ ਤੁਸੀਂ ਲੰਬੇ ਸਮੇਂ ਦੇਖੋਗੇ ਨਾ, ਉਹ ਠੀਕ ਰਹਿ ਜਾਂਦਾ ਹੈ। ਅੱਜ ਆਪਣਾ ਚਲੋ ਜਾਨੀ ਮਾਨੀ ਬਚਦਾ, ਬਾਕੀ ਸਾਰਾ ਕੁਝ ਆਪਾਂ ਦੇਖ ਲਾਂਗੇ।
ਸਾਰਾ ਸਾਸਾ ਘਰ ਹੈਗਾ ਨਾ ਮੱਛੀ ਮੰਡੀ ਵਾਲੀ ਸਾਈਡ ਤੇ, ਉੱਥੇ ਜਗ੍ਹਾ ਵੀ ਕਾਫੀ ਹੈ ਤੇ ਸ਼ੈੱਡ ਵੀ ਵਾਹਵਾ ਕਾਫੀ ਵੱਡਾ ਹੈ।
ਕਿੱਥੇ ਹੈ?
ਮੱਛੀ ਮੰਡੀ ਆਪਣੇ ਇਹ ਸਾਸਾ ਘਰ।
ਮਾਰਕੀਟ ਕਮੇਟੀ ਨੂੰ ਬੁਲਾਓ।
ਰਾਧਾ ਸਵਾਮੀ ਡੇਰਾ।
ਕੈਂਟ ਵਾਲੀ ਮੰਡੀ 'ਚ ਨਹੀਂ?
ਬਾਜ ਮਾਰੋ ਸਰਦਾਰ ਜੀ ਨੂੰ।
ਨਹੀਂ ਨਹੀਂ, ਫਿਰੋਜ਼ਪੁਰ ਸਿਟੀ।
ਰੋਡ ਤੇ ਪਏ।
ਰੋਡ ਤੇ ਪੈਂਦਾ।
ਰੋਡ ਤੇ ਮਾਰਕੀਟ ਕਮੇਟੀ ਨੂੰ ਆਪਣੇ ਕੈਲਾਸ਼ ਮਾਜ ਮਾਰ।
ਸਰਕਾਰੀ ਹੈ ਕਿ ਪ੍ਰਾਈਵੇਟ ਹੈ?
ਨਹੀਂ, ਰਾਧਾ ਸਵਾਮੀ ਹੈ ਡੇਰਾ।
ਸਾਸੰਗ ਘਰ ਹੈ।
ਸਾਸਾ ਘਰ ਹੈ।
ਸੁਸਾਇਟੀ ਇੱਕ ਡੇਰਾ
ਰਾਧਾ ਸਵਾਮੀ ਦੇ ਉੱਤੇ ਜਾਂ ਪ੍ਰਾਈਵੇਟ ਹੈ?
ਹਾਂਜੀ।
ਇੱਕ ਸਰਪੰਚ ਸਾਹਿਬ ਨੇ ਪ੍ਰਾਈਵੇਟ ਵਾਲਿਆਂ ਦੀ ਨਾ ਦਸ ਸ਼ਰਤਾਂ ਹੁੰਦੀਆਂ ਨੇ, ਕਿਵੇਂ ਕਿੱਧਰ ਹੁੰਦੇ ਨੇ, ਆਪਾਂ ਕਿਸੇ ਨੂੰ ਨਾ ਕੰਪੈਲ ਨਹੀਂ ਕਰ ਸਕਦੇ। ਦੇਖ, ਆਪਾਂ ਬਿਲਕੁਲ ਨਾ ਡਾਇਰੈਕਟ ਗੱਲ ਕਰਦੇ ਹਾਂ। ਸਰਕਾਰ ਦਾ ਸਾਡੇ ਦਾ ਅਸੀਂ ਆਪਾਂ ਦਾਣਾ ਮੰਡੀ ਚੁਣੀ ਹੋਈ ਹੈ, ਕੈਂਟ ਵਾਲੀ ਚੁਣੀ ਹੋਈ ਹੈ। ਦਸ ਗੁਣਾ ਉੱਥੋਂ ਰਾਧਾ ਸਵਾਮੀ ਦਾ ਤੁਹਾਨੂੰ ਲੱਗਦਾ ਉਹ ਵੀ ਨੇੜੇ ਹੈ ਜਾਂ ਉੱਥੇ ਵਧੀਆ ਥਾਂ ਬਣੀ ਹੋਈ ਹੈ, ਕੋਈ ਇਸ਼ੂ ਨਹੀਂ ਹੈਗਾ, ਉੱਥੇ ਉਨੀ ਹੈ। ਹੁਣ ਕੀ ਹੋਣਾ ਵੀ ਸਮਾਂ ਐਵੇਂ ਦਾ ਵੀ ਸਾ- ਸਰਕਾਰੀ ਜਿਹੜੀ ਥਾਵਾਂ ਨੇ ਉਹ ਤਾਂ ਸਾਡੀਆਂ ਨੇ, ਉੱਥੇ ਅਸੀਂ ਚਾਹੇ ਰਾਤ ਨੂੰ ਜੋ ਮਰਜ਼ੀ ਕਰ ਲਈਏ। ਰਾਧਾ ਸਵਾਮੀ ਵਾਲੇ ਦੇ ਵਿੱਚ ਕੀ ਹੈ, ਠੀਕ ਹੈ ਡੇਰਾ ਹੈ, ਪਰ ਸਾਨੂੰ ਪ੍ਰਾਈਵੇਟ ਇਹਨਾਂ ਦੇ ਹੱਥ ਵੀ ਨਹੀਂ। ਇਹਨਾਂ ਨੂੰ ਕਾਲ ਕਰਾਂਗੇ, ਅਗਲੇ ਕਹਿਣਗੇ ਜੀ ਅਸੀਂ ਬਾਬਾ ਜੀ ਤੋਂ ਉੱਥੇ ਪੁੱਛਣਾ ਹੈ। ਉੱਤੇ ਬਾਬਾ ਜੀ ਤੋਂ ਪੁੱਛਣਗੇ, ਸਵੇਰ ਤੱਕ ਕੁਝ ਹੁੰਦਾ ਹੈ, ਸਾਨੂੰ ਨਹੀਂ ਪਤਾ ਹੈ। ਆਪਾਂ ਸਰਕਾਰੀ ਤੇ ਜਾਣਾ ਹੈ। ਅੱਜ ਇੱਕ ਵਾਰ ਰਾਤ ਨੂੰ ਸਰਕਾਰੀ ਤੇ ਜੇ ਤੁਹਾਨੂੰ ਚੰਗਾ ਨਹੀਂ ਲੱਗਿਆ, ਹੁਣ ਤਾਂ ਅੱਜ ਰਾਤ ਦੀ ਪ੍ਰੋਬਲਮ ਹੈ, ਜੇ ਤੁਹਾਨੂੰ ਚੰਗਾ ਨਹੀਂ ਲੱਗਿਆ, ਅਸੀਂ ਜਿਵੇਂ ਮਰਜ਼ੀ ਕਰਕੇ ਜਿੱਥੇ ਤੁਸੀਂ ਕਹੋਗੇ, ਤੁਹਾਡੇ ਮਨ ਚਾਹੀਦਾ ਉੱਥੇ ਕਰ ਦਾਂਗੇ। ਅੱਜ ਦਾ ਮੌਕਾ ਸੰਭਾਲ ਬ੍ਰਦਰ, ਸਾਡੇ ਵਿੱਚ ਆਏ ਦੱਸੋ, ਸਾਡੇ ਸਾਨੂੰ ਘੱਟ ਹੈ ਉਹਨਾਂ ਨਾਲ?
ਵੀ ਜਾਣਾ ਹੈ ਸਰ ਉੱਥੇ।
ਸਾਨੂੰ ਅੱਜ ਅਸੀਂ ਸਾਰੇ ਇੱਥੇ ਖੜੇ ਹਾਂ, ਬੱਚੇ ਲਈ ਖੜੇ ਹਾਂ। ਜਦੋਂ ਤੁਹਾਨੂੰ ਕਹਿ ਤਾ ਆਹ ਫੂਡ ਸਪਲਾਈ ਕੀ ਨਾਮ ਹੈ ਤੇਰਾ?
ਓਪਨ ਚ ਹੋਣਾ ਹੈ।
ਜਸਪਾਲ। ਇੱਥੇ ਹੀ ਸਾਰੇ ਮੈਂ ਫੂਡ ਸਪਲਾਈ ਨੂੰ ਵੀ ਬੁਲਾ ਲਿਆ, ਮੈਂ ਇੱਥੇ ਹੀ ਆਪਣੇ ਸੈਕਟਰੀ ਮਾਰਕੀਟ ਕਮੇਟੀ ਨੂੰ ਬੁਲਾ ਲਿਆ, ਸਾਰਾ ਕੁਝ ਉੱਥੇ ਹੋ ਜਾਊਗਾ। ਅੱਜ ਰਾਤ ਇੱਕ ਵਾਰ ਸਾਰ ਲਈਏ। ਜੇ ਤੁਹਾਨੂੰ ਲੱਗਦਾ ਵੀ ਅੱਜ ਰਾਤ ਸਰ ਸਾਨੂੰ ਜੀ ਆਹ ਸ਼ਿਕਾਇਤ ਆ ਗਈ ਹੈ, ਜਿੱਥੇ ਕਹੋਗੇ ਗੱਲ ਕਰ ਦਾਂਗੇ। ਸਾਨੂੰ ਸਿਰਫ ਇਹ ਹੈ ਵੀ ਇੱਕ ਵਾਰ ਆਪਾਂ ਜਿੱਥੇ ਸਰਕਾਰੀ ਥਾਂ ਹੈ ਸਵੇਰੇ ਗੱਲ ਕਰ ਲੈਂਦੇ, ਅਸੀਂ ਸੌ ਬੰਦੇ ਨੂੰ ਮਨਾ ਲੈਂਦੇ। ਰਾਤ ਨੂੰ ਪ੍ਰਾਈਵੇਟ ਬੰਦੇ ਨੂੰ ਅਸੀਂ ਕਿਵੇਂ ਧੱਕਾ ਦੇ? ਅਗਲਾ ਸੌ ਚੀਜ਼ ਉੱਨੀ ਇੱਕੀ ਕਰੂਗਾ, ਕਰ ਵੀ ਲਵਾਂਗੇ, ਅਗਲਾ ਨੱਕ ਬੁੱਲ ਮਾਰੂਗਾ। ਜਦੋਂ ਆਪਣੇ ਕੋਲੇ ਆਪਣੀ ਥਾਂ ਹੈ, ਕੀ ਇਸ਼ੂ ਹੈ?
ਸੌਰੀ ਟੂ ਸੇ ਸਰ, ਮੈਂ ਜਦੋਂ ਜੰਗ ਦੇ ਦੌਰਾਨ ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸੀ ਮੈਨੂੰ ਪਹਿਲਾਂ, ਕਹਿੰਦੇ ਸਾਡੇ ਘਰੋਂ ਸੰਗਰੂਰ ਗੱਲ।
ਮੈਂ ਕੀ ਕਿਹਾ ਤੁਹਾਨੂੰ? ਮੈਂ ਸਾਨੂੰ ਤਾਂ ਪਤਾ ਹੈ।
ਸੰਗਰੂਰ ਵਾਲੇ ਕਹਿੰਦੇ ਸੀ ਕਿ ਫਿਰ ਅਸੀਂ ਕਰਾਂਗੇ ਡੇਰੇ।
ਹੋਰ ਸੁਣ ਲਓ, ਚਲੋ ਅਸੀਂ ਰਾਧਾ ਸਵਾਮੀ ਜੀ ਦੀ ਗੱਲ ਨਹੀਂ ਕਰ ਰਹੇ, ਮੈਂ ਕੋਈ ਡੇਰਾ ਕਹਿ ਲੈਣਾ।
ਹਾਂਜੀ।
ਜਿਹੜੇ ਡੇਰੇ ਹੁੰਦੇ ਨੇ ਨਾ, ਉਹ ਉੱਥੇ ਮੈਨੇਜਰ ਬੈਠਦੇ ਨੇ, ਕੋਈ ਵੀ ਡੇਰਾ, ਸਾਰੇ ਸਾਰੇ ਸਤ- ਮਤਲਬ ਸਤਿਕਾਰਯੋਗ ਨੇ, ਕੋਈ ਵੀ ਡੇਰਾ।
ਹਾਂਜੀ।
ਅਸੀਂ ਗੱਲ ਕਰਦੇ ਹਾਂ, ਅਗਲੇ ਉੱਤੋਂ ਪੁੱਛਦੇ ਨੇ, ਉੱਤੋਂ ਫਿਰ ਅਗਲੇ ਚਾਹੁੰਦੇ ਨੇ ਸਰਕਾਰ ਉਹਨਾਂ ਨਾਲ ਗੱਲ ਕਰੇ ਵੀ ਜੀ ਅਸੀਂ ਜੇ ਕੁਝ ਕਰਨ ਲੱਗੇ ਹਾਂ ਪਬਲਿਕ ਲਈ ਤਾਂ ਸਰਕਾਰ ਸਾਨੂੰ ਉਹ ਕਰੇ। ਹੁਣ ਆਪਣੇ ਕੋਲ ਸਮਾਂ ਨਹੀਂ ਹੈਗਾ, ਹੁਣ ਆਪਣੇ ਕੋਲ ਸਮਾਂ ਸੰਭਵ ਹੈ। ਹੁਣ ਆਪਾਂ ਆਪਣੀ ਜਿਹੜੀ ਸਰਕਾਰੀ ਥਾਂ ਅਸੀਂ ਰੱਖੀ ਹੋਈ ਹੈ, ਸਾਰੀ ਤਿਆਰੀ, ਸਾਰੇ ਗੱਦੇ ਉੱਤੇ ਨੇ, ਐਸਡੀਐਮ ਸਾਹਿਬ ਆਪਣੇ, ਤਹਿਸੀਲਦਾਰ, ਫੂਡ ਸਪਲਾਈ, ਸਾਰੇ ਲਾਏ ਹੋਏ ਨੇ ਮੰਡੀ ਬੋਰਡ। ਆਪਾਂ ਇੱਕ ਵਾਰ ਉੱਥੇ ਕਰੀਏ, ਨਹੀਂ ਚੰਗਾ ਲੱਗੂਗਾ ਤੁਹਾਨੂੰ, ਕੋਈ ਇਸ਼ੂ ਹੈ, ਕੱਲ ਆਪਾਂ ਆਪੇ ਕਰ ਲਾਂਗੇ। ਕੀ ਪ੍ਰੋਬਲਮ?
ਸਰ, ਅਰੇਂਜਮੈਂਟ ਗੱਡੀਆਂ ਦਾ ਫਿਰ ਅਸੀਂ ਪਿੰਡਾਂ 'ਚ ਜਾਂਦੇ।
ਮੈਂ ਤਾਂ ਸਗੋਂ ਚੰਗੀ ਗੱਲ ਮੈਨੂੰ ਕੀ ਲੱਗੀ, ਬਜ਼ੁਰਗ ਨਹੀਂ ਸਮਝਦੇ ਹੁੰਦੇ, ਤੁਸੀਂ ਤਾਂ ਸਾਰੇ ਨੌਜਵਾਨ ਹੋ, ਮੇਰੇ ਸਾਡੇ ਹਾਲ ਸਾਡੇ ਹਾਲ ਦੇ ਤੁਹਾਨੂੰ ਅਸੀਂ
ਮੈਂ ਅਸੀਂ ਤਾਂ ਸਰ ਨਾਲ ਡਿਊਟੀ ਦਾ ਪਿਛਲੀ ਦੋ ਹਜ਼ਾਰ ਤੇਈ ਚ ਤਿੰਨ ਵਜੇ ਸਰ ਬੰਦੇ ਕੱਢ ਕੇ ਲਿਆਏ।
ਬਜ਼ੁਰਗਾਂ ਦੀ ਕਈ ਵਾਰ ਅੜੀ ਹੁੰਦੀ ਹੈ, ਬਜ਼ੁਰਗ
ਇਹਨਾਂ ਨੇ ਆਪ ਭੱਜਣਾ ਸੀ, ਸਾਨੂੰ ਕੱਢੋ।
ਮੈਂ ਤਾਂ ਸਰ ਸ਼ਾਮ ਨੂੰ ਡਿਊਟੀ ਲੱਗੀ।
ਅਸੀਂ ਦੇਖਿਆ ਸਰ ਕਹਿੰਦੇ ਤਾਂ ਸਵੇਰ ਤੱਕ ਮੈਂ ਪੰਜ ਵਜੇ ਆਇਆ, ਕੋਈ ਪਾਣੀ ਨਹੀਂ ਸੀ ਤੇ ਘੰਟੇ ਦੇ ਵਿੱਚ ਵਿੱਚ ਆ ਕ੍ਰੋਸ ਕਰ ਗਿਆ ਸਾਰਾ।
ਅਸੀਂ ਕੋਸ਼ਿਸ਼ ਕਰਦੇ ਹਾਂ।
ਜਾਨ ਤੋਂ ਜਾਨ।
ਜਾਣਾ ਹੀ ਪੈਣਾ। ਮੁਸੀਬਤ ਪਈ।